ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਪ੍ਰੀਤ ਕੌਰ, ਤੁਹਾਡੇ ਆਪਣੇ ਚੈਨਲ Aman joginder vlog ਤੇ। ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਗਰਮੀ ਬਹੁਤ ਪੈ ਰਹੀ ਹੈ, ਤੁਸੀਂ ਵੀ ਦੱਸੋ ਤੁਹਾਡੇ ਏਰੀਆ 'ਚ ਕਿੰਨੀ ਕੁ ਗਰਮੀ ਪੈ ਰਹੀ ਹੈ ਤੇ ਕਿਵੇਂ ਗਰਮੀ ਤੋਂ ਰਾਹਤ ਮਿਲੀ ਹੈ ਤੁਹਾਨੂੰ। ਤੇ ਅੱਜ ਤੁਹਾਨੂੰ ਮੈਂ ਸਿੱਧਾ ਆਪਣੇ ਕੰਮ ਨਾਲ ਰਿਲੇਟਡ ਤੁਹਾਨੂੰ ਚੀਜ਼ਾਂ ਦਿਖਾ ਰਹੀ ਹਾਂ ਤੇ ਮੈਂ ਫਸਟ ਟਾਈਮ ਸ਼ੋਅ ਕਰ ਰਹੀ ਹਾਂ, ਜੋ ਕਿ ਆਪਣਾ ਪਹਿਲਾਂ ਮੇਰਾ ਬੁਟੀਕ ਦਾ ਕੰਮ ਸੀ ਤੇ ਆਪਾਂ ਇਹ ਚੈਨਲ ਮਗਰੋਂ ਕੀਤਾ ਹੈਗਾ ਤੇ ਬੁਟੀਕ ਦਾ ਕੰਮ ਆਪਣਾ ਪਹਿਲਾਂ ਤੋਂ ਸੀਗਾ। ਤੇ ਅੱਜ ਮੈਂ ਤੁਹਾਨੂੰ ਬੁਟੀਕ ਤੇ ਸੂਟ ਤਿਆਰ ਦਿਖਾਉਣੀ ਹੈ, ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਜੇ ਤੁਹਾਨੂੰ ਪਸੰਦ ਆਉਂਦੇ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇਖੋ, ਬਹੁਤ ਸੋਹਣੇ ਸੋਹਣੇ ਆਪਾਂ ਵਰਕ ਕਰਦੇ ਹਾਂ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਵਰਕਰ ਹੈਗਾ ਤੇ ਬਹੁਤ ਸੋਹਣਾ ਕੰਮ ਹੁੰਦਾ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਹੈ। ਤੁਸੀਂ ਵੀ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ ਜੇ ਤੁਹਾਨੂੰ ਆਪਣੇ ਡਿਜ਼ਾਈਨ ਜਾਂ ਕਲਰ ਕੋਈ ਵੀ ਪਸੰਦ ਆਉਂਦਾ ਹੈਗਾ। ਤੇ ਦੇਖੋ, ਆਪਾਂ ਇਹ ਮਸਲੀਨ ਦਾ ਸੂਟ ਹੈ, ਇਸ ਤਰ੍ਹਾਂ ਪ੍ਰਿੰਟਡ ਸੂਟ ਹੈ, ਦੇਖ ਸਕਦੇ ਹੋ ਚੈੱਕ ਜਿਹਾ ਬਣਿਆ ਹੋਇਆ ਤੇ ਵਿੱਚ ਅਟੈਚ ਕਰਕੇ ਇਸ ਤਰ੍ਹਾਂ ਕੱਪੜਾ ਅਟੈਚ ਕਰਕੇ ਆਪਣਾ ਨਿਊ ਜਿਹਾ ਡਿਜ਼ਾਈਨ ਤਿਆਰ ਕੀਤਾ। ਇਸ ਤਰ੍ਹਾਂ ਵਰਕ ਕੀਤਾ ਹੋਇਆ, ਇਹ ਮਸ਼ੀਨ ਵਰਕ ਕੀਤਾ ਹੋਇਆ, ਇਸ ਤਰ੍ਹਾਂ ਫਲਾਵਰ ਪਾਇਆ ਹੋਇਆ, ਇਸ ਤਰ੍ਹਾਂ ਸਾਈਡ ਪੈਨਲ ਪਾਏ ਹੋਏ, ਵਿੱਚ ਵੀ ਟਿਸ਼ੂ ਦਾ ਵਰਕ ਦਿੱਤਾ ਹੋਇਆ। ਇਸ ਤਰ੍ਹਾਂ ਸਾਈਡ ਤੇ ਵਰਕ ਦੀ ਤਰ੍ਹਾਂ ਹੀ ਲੈਸ ਦੀ ਫਿਨਿਸ਼ਿੰਗ ਦਿੱਤੀ ਆਪਾਂ, ਬਹੁਤ ਸੋਹਣੀ। ਤੇ ਆਪਾਂ ਸਾਰੇ ਤਰ੍ਹਾਂ ਦੀ ਸਟਿਚਿੰਗ ਵੀ ਆਪਣੀ ਆ ਖੁਦ ਦੀ ਹੈ। ਤੇ ਵੇਖੋ ਵਰਕ ਆਪਣਾ ਫਿਨਿਸ਼ਿੰਗ ਦੇਖੋ, ਇਸ ਤਰ੍ਹਾਂ ਆਪਾਂ ਗਲੇ ਨੂੰ ਫਿਨਿਸ਼ ਕੀਤਾ। ਇਸ ਤਰ੍ਹਾਂ ਲੈਸ ਦੇ ਕੇ ਨਾਲ ਪੋਟਲੀ ਬਟਨ, ਬਹੁਤ ਹੀ ਵਧੀਆ ਖੜੇ ਖੜੇ ਪੋਟਲੀ ਬਟਨ, ਐਸੇ ਵੈਸੇ ਨਹੀਂ ਲੂਜ਼ ਜੀ ਪੋਟਲੀ ਬਟਨ ਲਗਾਏ ਆ। ਇਸ ਤਰ੍ਹਾਂ ਆਪਾਂ ਬਾਜੂ ਤਿਆਰ ਕੀਤੇ ਆ ਨਾਲ ਹੀ ਅਟੈਚ ਕਰਕੇ, ਜਿੱਦਾਂ ਉਹ ਕਮੀਜ਼ 'ਚ ਅਟੈਚ ਕੀਤਾ ਕੱਪੜਾ ਉਸ ਤਰ੍ਹਾਂ ਫੈਬਰਿਕ ਉਸ ਤਰ੍ਹਾਂ ਹੀ ਇੱਥੇ ਦਿੱਤਾ ਹੋਇਆ। ਇਸ ਤਰ੍ਹਾਂ ਬੈਲਾਂ ਪਾਈਆਂ ਹੋਈਆਂ, ਇਸ ਤਰ੍ਹਾਂ ਬਾਜੂ ਤਿਆਰ ਕੀਤੇ ਆ। ਦੇਖੋ ਬਹੁਤ ਵਧੀਆ ਫੈਬਰਿਕ ਹੁੰਦਾ ਆਪਣੇ ਕੋਲੇ। ਤੇ ਆਪਣਾ ਪਹਿਲਾਂ ਆਫਲਾਈਨ ਕੰਮ ਸੀ, ਮੈਂ ਅੱਜ ਫਸਟ ਟਾਈਮ ਤੁਹਾਡੇ ਕੋਲੇ ਸ਼ੋਅ ਕਰ ਰਹੀ ਹਾਂ। ਤੇ ਬੈਕ ਸਾਈਡ ਇਸ ਤਰ੍ਹਾਂ ਜਿੱਪ ਲਗਾਈ ਹੋਈ ਹੈ। ਤੁਸੀਂ ਜਿੱਪ ਲਵਾਉਣੀ ਆ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ, ਜੇ ਨਹੀਂ ਲਵਾਉਣੀ ਤਾਂ ਨਾ ਲਵਾਇਓ। ਤੁਸੀਂ ਆਈਡੀਆ ਵੀ ਲੈ ਸਕਦੇ ਹੋ ਤੇ ਫੈਬਰਿਕ ਵੀ ਇੱਕ ਨੰਬਰ ਮਿਲੂ, ਕਿਉਂਕਿ ਆਪਣਾ ਆਫਲਾਈਨ ਪਹਿਲਾਂ ਤੋਂ ਕੰਮ ਆ ਤੇ ਰੇਟ ਵੀ ਆਪਣੇ ਜੈਨੂਅਲ ਰਹਿਣਗੇ, ਕੋਈ ਬੁਟੀਕਾਂ ਵਾਲਿਆਂ ਵਾਂਗੂ ਬਾਹਲਾ ਰੇਟ ਨਹੀਂ ਰਹਿਣਗੇ। ਇਸ ਤਰ੍ਹਾਂ ਨਾਲ ਪੈਂਟ ਪਲਾਜ਼ੋ ਤਿਆਰ ਕੀਤਾ ਆਪਾਂ, ਇਸ ਤਰ੍ਹਾਂ ਇਲਾਸਟਿਕ ਪਾਈ ਹੋਈ ਹੈ, ਵਨ ਸਾਈਡ ਪਾਕਟ ਹੈ ਜੋ ਹੁਣ ਟ੍ਰੈਂਡਿੰਗ 'ਚ ਹੈ। ਇਸ ਤਰ੍ਹਾਂ ਉਹਨਾਂ ਦੀਆਂ ਪਲਾਜ਼ੋ ਤੇ ਮੂਰੀਆਂ ਤੇ ਵੀ ਡਿਜ਼ਾਈਨਿੰਗ ਦਿੱਤੀ ਆਪਾਂ।
ਤੁਸੀਂ ਜੇ ਤਿਆਰ ਕਰਵਾਉਣਾ ਹੋਇਆ ਤੇ ਕਿਸੇ ਹੋਰ ਡਿਜ਼ਾਈਨ 'ਚ ਫੈਬਰਿਕ ਸੇਮ ਮਿਲ ਜੂਗਾ, ਪਰ ਪ੍ਰਿੰਟ ਕਲਰ ਕਈ ਵਾਰੀ ਸੇਮ ਨਹੀਂ ਮਿਲਦਾ, ਤੇ ਤੁਹਾਨੂੰ ਤਿਆਰ ਕਰਕੇ ਦੇ ਦਿਆਂਗੇ। ਇਸ ਦੇ ਨਾਲ ਆਪਾਂ ਕੀਤਾ ਟੈਬੀ ਦਾ ਬਹੁਤ ਸੋਹਣਾ ਦੁਪੱਟਾ, ਬਿਲਕੁਲ ਪਿਓਰ ਟੈਬੀ ਦਾ ਦੁਪੱਟਾ ਹੈ। ਦੇਖੋ, ਇਸ ਤਰ੍ਹਾਂ ਟੂ ਕਲਰ ਦੀ ਆਪਾਂ ਡਾਈ ਕਰਤੀ। ਆਪਣੇ ਬਹੁਤ ਯੂਨੀਕ ਜੇ ਡਿਜ਼ਾਈਨਰ ਜੇ ਸੂਟ ਹੁੰਦੇ ਆ। ਤੁਸੀਂ ਆਪਣੇ ਚੈਨਲ ਤੇ ਦਾ ਨਵ ਕਲੈਕਸ਼ਨ ਬੁਟੀਕ ਤੇ ਜਾ ਕੇ ਦੇਖ ਵੀ ਸਕਦੇ ਹੋ। ਇਸ ਤਰ੍ਹਾਂ ਆਪਾਂ ਨਾਲ ਲੈਸ ਦੀ ਫਿਨਿਸ਼ਿੰਗ ਦੇਤੀ, ਕਿਉਂਕਿ ਸਾਈਡ ਤੋਂ ਬਲੂ ਸੀ, ਬੇਸ ਕਲਰ ਦੀ ਆਪਾਂ ਲੇਸ ਦਿੱਤੀ। ਜਿਸ ਤਰ੍ਹਾਂ ਆਪਣਾ ਵਰਕ ਕੀਤਾ ਹੋਇਆ ਸੀ। ਤੁਸੀਂ ਹੋਰ ਵੀ ਵਰਕ ਕਰਵਾਉਣ ਲਈ ਆਪਾਂ ਨੂੰ ਡੀ ਐਮ ਕਰ ਸਕਦੇ ਹੋ ਦਾ ਨਵ ਕਲੈਕਸ਼ਨ ਬੁਟੀਕ ਤੇ, ਇੰਸਟਾਗ੍ਰਾਮ ਤੇ ਵੀ ਤੇ YouTube channel ਤੇ ਵੀ। ਹਾਂਜੀ, ਹੁਣ ਆਪਾਂ ਦਿਖਾਉਂਦੇ ਹਾਂ ਨੈਕਸਟ ਸੂਟ ਤੁਹਾਨੂੰ। ਇਹ ਵੀ ਕਾਟਨ ਤੇ ਬਣਿਆ ਹੋਇਆ। ਦੇਖੋ, ਇਹ ਕਾਟਨ ਦਾ ਪ੍ਰਿੰਟਡ ਸੂਟ ਹੈ, ਕਾਟਨ ਦਾ ਪ੍ਰਿੰਟਡ ਸੂਟ ਹੈ ਤੇ ਇਸ ਤਰ੍ਹਾਂ ਦਾ ਉਹਨਾਂ ਨੇ ਵਰਕ ਕਰਵਾਇਆ ਹੈਗਾ। ਇਹ ਵੀ ਕਿਸੇ ਕਸਟਮਰ ਦਾ ਅੱਗੇ ਪਿੱਛੇ ਵਰਕ ਕਰਵਾਇਆ, ਕੱਟ ਵਰਕ ਤੋਂ ਉਹ ਅਲੱਗ ਚੀਜ਼ ਚਾਹੁੰਦੇ ਸੀ, ਆਪਾਂ ਇਸ ਤਰ੍ਹਾਂ ਤਿਆਰ ਕਰਕੇ ਦਿੱਤਾ। ਨਾਲ ਜਿਕ ਜੋਕ ਤੇ ਕੱਟ ਵਰਕ। ਦੇਖੋ, ਡਿਜ਼ਾਈਨਿੰਗ ਦਿਓ, ਆਪਾਂ ਦੋ ਕਲਰ ਦੀ ਡਿਜ਼ਾਈਨਿੰਗ ਦਿੱਤੀ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਫਰੰਟ ਇਸ ਤਰ੍ਹਾਂ ਦਾ ਹੀ ਬੈਕ ਆ। ਇਹ ਸਿੰਪਲ ਲੁੱਕ ਦਾ ਸੂਟ ਤਿਆਰ ਕਰਵਾਇਆ ਇਸ ਤਰ੍ਹਾਂ। ਇਹ ਬੈਕ ਤੇ ਆ ਜਾਣਾ, ਉਸ ਤਰ੍ਹਾਂ ਹੀ ਕੱਟ ਵਰਕ ਤੇ ਜਿਕ ਜੈਕ, ਤੇ ਉਸ ਤਰ੍ਹਾਂ ਹੀ ਆ ਜਾਣਾ ਹੈਗਾ ਮੂਰੀਆਂ ਤੇ। ਪਾਕਿਸਤਾਨੀ ਮੂਰੀ ਰੱਖੀ ਆਪਾਂ ਤੇ ਉਸ ਤਰ੍ਹਾਂ ਦਾ ਹੀ ਡਿਜ਼ਾਈਨ ਤਿਆਰ ਕੀਤਾ। ਇਹ ਉਹਨਾਂ ਨੇ ਸਟਿਚ ਕਰਕੇ ਲਿੱਤੇ ਆ ਤੇ ਤੁਸੀਂ ਅਨਸਟਿਚ ਵੀ ਲੈ ਸਕਦੇ ਹੋ। ਦੇਖੋ, ਕਿੰਨੇ ਸੋਹਣੀ ਯੂਨੀਕ ਜਿਹੀ ਚੀਜ਼ ਆਉਂਦੀ ਹੈ ਤੇ ਕਾਟਨ ਦਾ ਸੂਟ ਇਹ ਕਿੱਦਾਂ ਵੀ ਪਾ ਸਕਦੇ ਆ। ਨਾਲ ਇਸ ਦੇ ਆਪਾਂ ਰੱਖੀ ਹੈ ਸਟੇਟ ਸਲਵਾਰ, ਪਾਕਿਸਤਾਨੀ ਬਾਟਮ ਰੱਖੀ ਹੈ ਤੇ ਉਸ ਤੇ ਵੀ ਆਪਾਂ ਡਿਜ਼ਾਈਨਿੰਗ ਦਿੱਤੀ ਹੈ ਕੱਟ ਵਰਕ ਤੇ ਜਿਕ ਜੈਕ ਵਾਲੀ, ਆਪਾਂ ਸਿਲਾਈ 'ਚ ਦਿੱਤੀ ਹੈ ਡਿਜ਼ਾਈਨਿੰਗ ਪੌਂਚੇ ਤੇ zig zag and cut work. ਜਿੱਦਾਂ ਕਮੀਜ਼ ਤੇ ਆਪਾਂ ਵਰਕ ਕਰਕੇ ਦਿੱਤਾ ਤੇ ਉਸ ਤਰ੍ਹਾਂ ਹੀ ਆਪਾਂ ਡਿਜ਼ਾਈਨਿੰਗ ਦੇਤੀ, ਉਹਨਾਂ ਨੇ ਸਟਿਚ ਕਰਕੇ ਲਿੱਤੇ ਆਪਣੇ ਤੋਂ। ਤੇ ਨਾਲ ਉਹਨਾਂ ਨੇ ਕਾਟਨ ਮਸਲੀਨ ਦਾ ਦੁਪੱਟਾ ਲਿੱਤਾ, ਜਿੱਦਾਂ ਦੀ ਉਹਨਾਂ ਦੀ ਚੁਆਇਸ ਸੀ ਗਰਮੀਆਂ 'ਚ ਇਹ ਮੂੰਹ ਮਾ ਪਹੁੰਚਣ ਨੂੰ ਵਧੀਆ ਰਹਿੰਦਾ। ਇਸ ਤਰ੍ਹਾਂ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ।
ਚਾਰਾਂ ਪੱਲਿਆਂ ਤੋਂ, ਤੇ ਵਿੱਚ ਇਦਾਂ ਫਲਾਵਰ ਪਾਏ ਆ। ਜਿੱਦਾਂ ਦਾ ਆਪਾਂ ਵਰਕ ਦੇ ਦੋ ਕਲਰ ਪਾਏ ਸੀ, ਬੇਸ ਕਲਰ ਲੈ ਕੇ ਨਾਲ ਦੁਪੱਟੇ 'ਚ ਦੋ ਕਲਰ ਐਡ ਕੀਤੇ ਆ। ਬਹੁਤ ਹੀ ਸੌਫਟ ਆ, ਕਾਟਨ ਮਸਲੀਨ ਦਾ ਦੁਪੱਟਾ ਹੈਗਾ ਤੇ ਨਾਲ ਆਪਾਂ ਲੇਸ ਦਿੱਤੀ ਹੋਈ ਆ, ਕਰੋਸ਼ੀਆ ਲੈਸ ਦਿੱਤੀ ਹੋਈ ਆ ਨਾਲ ਦੇ ਬੇਸ ਦੀ, ਤਾਂ ਕਿ ਬਾਹਰ ਅੰਦਰ ਸੋਹਣਾ ਲੱਗੇ, ਉੱਚੇ ਨੀਵੇਂ ਥਾਂ ਸਭ ਥਾਂ ਹੀ ਪੈ ਜਾਂਦਾ। ਤੇ ਅੱਜ ਵਾਲੀ ਵੀਡੀਓ 'ਚ ਸਿਰਫ ਦੋ ਸੂਟ ਸੀਗੇ ਤੇ ਤੁਸੀਂ ਹੋਰ ਸੂਟ ਵੇਖਣ ਲਈ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਦਾ ਨਵ ਕਲੈਕਸ਼ਨ ਬੁਟੀਕ ਤੇ, ਜਿੱਥੇ ਕਿ ਆਪਣੇ ਵਰਕ ਵਾਲੇ ਸੂਟਾਂ ਦੀ ਆਪਾਂ ਵੀਡੀਓਸ ਪਾਉਂਦੇ ਆ। ਥੋੜ੍ਹੀਆਂ ਪਾਉਂਦੇ ਤਾਂ ਆਪਾਂ ਘੱਟ ਹੀ ਆ, ਪਰ ਜਿੰਨੀਆਂ ਵੀ ਹੁੰਦੀਆਂ ਆਪਾਂ ਵਧੀਆ ਵੀਡੀਓ ਪਾਉਂਦੇ ਆ। ਤੇ ਤੁਸੀਂ ਆਪਾਂ ਨੂੰ ਜਾ ਕੇ ਉਸ ਚੈਨਲ ਤੇ ਜ਼ਰੂਰ ਸਪੋਰਟ ਕਰਨੀ ਹੈ ਤੇ ਜੇ ਕੋਈ ਬਾਏ ਕਰਨਾ ਚਾਹੁੰਦਾ ਤੇ ਬਾਏ ਕਰ ਸਕਦਾ। ਵਰਕ ਵੀ ਕਿੱਦਾਂ ਦਾ ਵੀ ਤੁਸੀਂ ਵਰਕ ਕਰਵਾ ਸਕਦੇ ਹੋ, ਆਪਣੀ ਚੁਆਇਸ ਦੱਸ ਕੇ, ਆਪਣਾ ਕੱਪੜਾ ਦੱਸ ਕੇ ਤੁਸੀਂ ਹਰ ਇੱਕ ਤਰ੍ਹਾਂ ਦਾ ਆਪਣੇ ਤੋਂ ਫੈਬਰਿਕ ਲੈ ਸਕਦੇ ਹੋ। ਤੇ ਸਪੋਰਟ ਜ਼ਰੂਰ ਕਰਨੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਸੋਹਣੇ ਸੋਹਣੇ ਵਰਕ ਵੇਖਣੇ ਆ ਤੇ ਆਈਡੀਆਸ ਵੀ ਲੈ ਸਕਦੇ ਹੋ ਤੁਸੀਂ। ਇਹ ਨਹੀਂ ਹੈਗਾ ਕਿ ਸਿਰਫ ਆਪਾਂ ਵੀ ਆਪਣੇ ਤੋਂ ਹੀ ਸੂਟ ਬਾਏ ਕਰੋ, ਤੁਸੀਂ ਆਈਡੀਆ ਲੈ ਕੇ ਆਪ ਖੁਦ ਵੀ ਤਿਆਰ ਕਰਵਾ ਸਕਦੇ ਹੋ, ਇੰਨਾ ਕੋਈ ਹੈ ਨਹੀਂ ਹੈਗਾ। ਤੇ ਜ਼ਰੂਰ ਆਪਣੀ ਵੀਡੀਓ ਨੂੰ ਪਿਆਰ ਦੇਣਾ। ਇਸੇ ਕਾਰਨਾਂ ਕਰਕੇ ਅੱਜ ਮੈਂ ਤੁਹਾਨੂੰ ਦਿਖਾਇਆ ਹੈਗਾ, ਫਸਟ ਟਾਈਮ ਹੀ ਆਪਾਂ ਪਾਈ ਹੈ ਵੀਡੀਓ ਆਪਣੇ ਬੁਟੀਕ ਵਾਲੀ, ਤੇ ਇਹ ਆਪਣੇ ਦੂਸਰੇ ਚੈਨਲ ਤੇ ਹੀ ਕੰਮ ਆਊਗਾ। ਤੁਹਾਨੂੰ ਸਿਰਫ ਇਹ ਦੱਸਣ ਵਾਸਤੇ ਹੀ ਪਾਈ ਹੈ ਵੀ ਬਿਜੀ ਹੋਣ ਕਰਕੇ ਵਲੌਗ ਨਹੀਂ ਆਉਂਦੇ। ਤੁਹਾਡਾ ਵੀਡੀਓ ਵੇਖਣ ਵਾਸਤੇ ਧੰਨਵਾਦ ਤੇ Aman joginder vlog ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thank you ਜੀ, ਸਤਿ ਸ਼੍ਰੀ ਅਕਾਲ।